ਆਪਣੇ ਘਰ ਦੇ ਵਿੱਚ ਜ਼ਰੂਰ ਲਗਾਓ ਆਹ ਪੌਦਾ। ਫੋੜੇ-ਫਿੰਸੀਆਂ ਤੋਂ ਲੈ ਕੇ ਕਈ ਚੀਜ਼ਾਂ ਦੇ ਲਈ ਹੈ ਫ਼ਾਇਦੇਮੰਦ। ਘਰ ਨੂੰ ਬੁਰੀ ਨਜ਼ਰ ਤੋਂ ਵੀ ਰੱਖਦਾ ਹੈ ਬਚਾ ਕੇ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਕੈਕਟਸ। ਜੀ ਹਾਂ, ਕੈਕਟਸ ਇੱਕ ਅਜਿਹਾ ਪੌਦਾ ਹੈ ਜੋ ਜ਼ਿਆਦਾਤਰ ਰੇਤ ਵਾਲੇ, ਸੁੱਕੇ ਅਤੇ ਗਰਮ ਇਲਾਕਿਆਂ ਦੇ ਵਿੱਚ ਉੱਗਦਾ ਹੈ। ਇਹ ਆਪਣੇ ਅਨੋਖੇ ਬਣਤਰ ਅਤੇ ਤਿੱਖੇ ਕੰਡਿਆਂ ਦੇ ਕਾਰਨ ਆਸਾਨੀ ਦੇ ਨਾਲ ਪਛਾਣਿਆ ਜਾਂਦਾ ਹੈ। ਕੈਕਟਸ ਪੌਦੇ ਦੇ ਕਈ ਸਾਰੇ ਫਾਇਦੇ ਹੁੰਦੇ ਨੇ, ਜੋ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦਰਅਸਲ ਚਮੜੀ ਦੀ ਸਹੀ ਸੰਭਾਲ ਦੇ ਲਈ ਕੈਕਟਸ ਦੇ ਪੱਤਿਆਂ ਦੇ ਵਿੱਚ ਐਂਟੀਆਕਸੀਡੈਂਟ ਅਤੇ ਵਿਟਾਮਿਨ ਈ ਹੁੰਦੇ ਨੇ, ਜੋ ਕਿ ਚਮੜੀ ਨੂੰ ਨਮੀ ਦਿੰਦੇ ਨੇ ਤੇ ਇਹ ਸੋਜ ਨੂੰ ਘਟਾਉਂਦਾ ਹੈ ਅਤੇ ਫੋੜੇ-ਫਿੰਸੀਆਂ ਤੋਂ ਬਚਾਉਂਦਾ ਹੈ। ਫਿਰ ਆਉਂਦਾ ਹੈ ਡਾਈਜੈਸ਼ਨ ਦੇ ਲਈ ਲਾਭਕਾਰੀ ਹੁੰਦਾ ਹੈ। ਜੀ ਹਾਂ, ਕੈਕਟਸ ਦੇ ਵਿੱਚ ਫਾਈਬਰ ਹੁੰਦਾ ਹੈ ਜੋ ਕਿ ਪਾਚਨ ਤੰਤਰ ਨੂੰ ਤੰਦਰੁਸਤ ਰੱਖਦਾ ਹੈ। ਇਹ ਕਬਜ਼ ਨੂੰ ਦੂਰ ਕਰਦਾ ਹੈ ਅਤੇ ਅੰਤੜੀਆਂ ਦੀ ਸਫਾਈ ਵੀ ਕਰਦਾ ਹੈ। ਫਿਰ ਆਉਂਦਾ ਵਜ਼ਨ ਘਟਾਉਣ ਦੇ ਵਿੱਚ ਵੀ ਇਹ ਕਾਫੀ ਮਦਦਗਾਰ ਹੁੰਦਾ ਹੈ। ਕੈਕਟਸ ਦਾ ਰਸ ਭੁੱਖ ਘਟਾਉਂਦਾ ਹੈ, ਇਹ ਮੈਟਾਬੋਲਿਜ਼ਮ ਵਧਾਉਂਦਾ ਹੈ ਅਤੇ ਜਿਸ ਦੇ ਨਾਲ ਵਜ਼ਨ ਕੰਟਰੋਲ ਦੇ ਵਿੱਚ ਰਹਿੰਦਾ ਹੈ। ਫਿਰ ਆਉਂਦਾ ਹੈ ਸ਼ੂਗਰ ਕੰਟਰੋਲ ਦੇ ਵਿੱਚ ਸਹਾਇਕ ਹੁੰਦਾ ਹੈ। ਜੀ ਹਾਂ, ਕੈਕਟਸ ਦੀ ਵਰਤੋਂ ਦੇ ਨਾਲ ਖੂਨ ਦੇ ਵਿੱਚ ਸ਼ੂਗਰ ਦੀ ਮਾਤਰਾ ਸੰਤੁਲਿਤ ਰੱਖਣ ਦੇ ਵਿੱਚ ਮਦਦ ਮਿਲਦੀ ਹੈ। ਇਹ ਡਾਇਬਟੀਜ਼ ਪੀੜਤਾਂ ਦੇ ਲਈ ਫਾਇਦੇਮੰਦ ਵੀ ਸਾਬਤ ਹੋ ਸਕਦਾ ਹੈ। ਫਿਰ ਆਉਂਦਾ ਘਰ ਦੇ ਵਿੱਚ ਇਹ ਨੈਗੇਟਿਵਿਟੀ ਨੂੰ ਵੀ ਦੂਰ ਕਰਦਾ ਹੈ ਤੇ ਜਿਹੜੀ ਨਕਾਰਾਤਮਕ ਸ਼ਕਤੀ ਹੁੰਦੀ ਹੈ ਉਸ ਨੂੰ ਵੀ ਇਹ ਦੂਰ ਕਰਦਾ ਹੈ। ਤਾਂ ਕੈਕਟਸ ਪੌਦਾ ਨੈਗੇਟਿਵ ਐਨਰਜੀ ਨੂੰ ਘਰ ਤੋਂ ਦੂਰ ਰੱਖਣ ਦੇ ਵਿੱਚ ਮੰਨਿਆ ਜਾਂਦਾ ਹੈ। ਕਈ ਲੋਕ ਇਸ ਨੂੰ ਬੁਰੀ ਨਜ਼ਰ ਤੋਂ ਬਚਾਅ ਦੇ ਲਈ ਘਰ ਦੇ ਵਿੱਚ ਉਗਾਉਂਦੇ ਨੇ। ਫਿਰ ਆਉਂਦਾ ਇਹ ਆਕਸੀਜਨ ਵੀ ਦਿੰਦਾ ਹੈ। ਕੈਕਟਸ ਰਾਤ ਦੇ ਸਮੇਂ ਵੀ ਆਕਸੀਜਨ ਛੱਡਦਾ ਹੈ, ਜੋ ਕਿ ਹੋਰ ਪੌਦਿਆਂ ਤੋਂ ਵੱਖਰਾ ਹੁੰਦਾ ਹੈ, ਕਿਉਂਕਿ ਹੋਰ ਪੌਦੇ ਰਾਤ ਦੇ ਵੇਲੇ ਆਕਸੀਜਨ ਨਹੀਂ ਛੱਡਦੇ। ਇਹ ਸੌਣ ਵਾਲੇ ਕਮਰੇ ਦੇ ਵਿੱਚ ਰੱਖਣ ਦੇ ਲਈ ਉੱਤਮ ਵਿਕਲਪ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੈਕਟਸ ਦਾ ਪੌਦਾ ਹੈਗਾ ਤਾਂ ਤੁਸੀਂ ਬਹੁਤ ਲੱਕੀ ਹੋਵੋਗੇ। ਜੇਕਰ ਤੁਹਾਡੇ ਘਰ ਦੇ ਵਿੱਚ ਕੈਕਟਸ ਦਾ ਪੌਦਾ ਨਹੀਂ ਲੱਗਿਆ ਤੇ ਅੱਜ ਹੀ ਤੁਸੀਂ ਕੈਕਟਸ ਦਾ ਪੌਦਾ ਜ਼ਰੂਰ ਲਗਾਓ ਤੇ ਇਹ ਰਾਮਬਾਣ ਤੇ ਲਾਭਕਾਰੀ ਫਾਇਦੇ ਤੁਸੀਂ ਲੈ ਸਕਦੇ ਹੋ। ਦਰਅਸਲ ਚਮੜੀ ਦੀ ਸਹੀ ਸੰਭਾਲ ਦੇ ਲਈ ਕੈਕਟਸ ਦੇ ਪੱਤਿਆਂ ਦੇ ਵਿੱਚ ਐਂਟੀਆਕਸੀਡੈਂਟ ਅਤੇ ਵਿਟਾਮਿਨ ਈ ਹੁੰਦੇ ਨੇ, ਜੋ ਕਿ ਚਮੜੀ ਨੂੰ ਨਮੀ ਦਿੰਦੇ ਨੇ ਤੇ ਇਹ ਸੋਜ ਨੂੰ ਘਟਾਉਂਦਾ ਹੈ ਅਤੇ ਫੋੜੇ-ਫਿੰਸੀਆਂ ਤੋਂ ਬਚਾਉਂਦਾ ਹੈ। ਫਿਰ ਆਉਂਦਾ ਹੈ ਡਾਈਜੈਸ਼ਨ ਦੇ ਲਈ ਲਾਭਕਾਰੀ ਹੁੰਦਾ ਹੈ। ਜੀ ਹਾਂ, ਕੈਕਟਸ ਦੇ ਵਿੱਚ ਫਾਈਬਰ ਹੁੰਦਾ ਹੈ ਜੋ ਕਿ ਪਾਚਨ ਤੰਤਰ ਨੂੰ ਤੰਦਰੁਸਤ ਰੱਖਦਾ ਹੈ। ਇਹ ਕਬਜ਼ ਨੂੰ ਦੂਰ ਕਰਦਾ ਹੈ ਅਤੇ ਅੰਤੜੀਆਂ ਦੀ ਸਫਾਈ ਵੀ ਕਰਦਾ ਹੈ। ਫਿਰ ਆਉਂਦਾ ਵਜ਼ਨ ਘਟਾਉਣ ਦੇ ਵਿੱਚ ਵੀ ਇਹ ਕਾਫੀ ਮਦਦਗਾਰ ਹੁੰਦਾ ਹੈ। ਕੈਕਟਸ ਦਾ ਰਸ ਭੁੱਖ ਘਟਾਉਂਦਾ ਹੈ, ਇਹ ਮੈਟਾਬੋਲਿਜ਼ਮ ਵਧਾਉਂਦਾ ਹੈ ਅਤੇ ਜਿਸ ਦੇ ਨਾਲ ਵਜ਼ਨ ਕੰਟਰੋਲ ਦੇ ਵਿੱਚ ਰਹਿੰਦਾ ਹੈ। ਫਿਰ ਆਉਂਦਾ ਹੈ ਸ਼ੂਗਰ ਕੰਟਰੋਲ ਦੇ ਵਿੱਚ ਸਹਾਇਕ ਹੁੰਦਾ ਹੈ। ਜੀ ਹਾਂ, ਕੈਕਟਸ ਦੀ ਵਰਤੋਂ ਦੇ ਨਾਲ ਖੂਨ ਦੇ ਵਿੱਚ ਸ਼ੂਗਰ ਦੀ ਮਾਤਰਾ ਸੰਤੁਲਿਤ ਰੱਖਣ ਦੇ ਵਿੱਚ ਮਦਦ ਮਿਲਦੀ ਹੈ। ਇਹ ਡਾਇਬਟੀਜ਼ ਪੀੜਤਾਂ ਦੇ ਲਈ ਫਾਇਦੇਮੰਦ ਵੀ ਸਾਬਤ ਹੋ ਸਕਦਾ ਹੈ। ਫਿਰ ਆਉਂਦਾ, ਘਰ ਦੇ ਵਿੱਚ ਇਹ ਨੈਗੇਟਿਵਿਟੀ ਨੂੰ ਵੀ ਦੂਰ ਕਰਦਾ ਹੈ ਤੇ ਜਿਹੜੀ ਨਕਾਰਾਤਮਕ ਸ਼ਕਤੀ ਹੁੰਦੀ ਹੈ, ਉਸ ਨੂੰ ਵੀ ਇਹ ਦੂਰ ਕਰਦਾ ਹੈ। ਤਾਂ ਕੈਕਟਸ ਪੌਦਾ ਨੈਗੇਟਿਵ ਐਨਰਜੀ ਨੂੰ ਘਰ ਤੋਂ ਦੂਰ ਰੱਖਣ ਦੇ ਵਿੱਚ ਮੰਨਿਆ ਜਾਂਦਾ ਹੈ। ਕਈ ਲੋਕ ਇਸ ਨੂੰ ਬੁਰੀ ਨਜ਼ਰ ਤੋਂ ਬਚਾਅ ਦੇ ਲਈ ਘਰ ਦੇ ਵਿੱਚ ਉਗਾਉਂਦੇ ਨੇ। ਫਿਰ ਆਉਂਦਾ, ਇਹ ਆਕਸੀਜਨ ਵੀ ਦਿੰਦਾ ਹੈ। ਕੈਕਟਸ ਰਾਤ ਦੇ ਸਮੇਂ ਵੀ ਆਕਸੀਜਨ ਛੱਡਦਾ ਹੈ, ਜੋ ਕਿ ਹੋਰ ਪੌਦਿਆਂ ਤੋਂ ਵੱਖਰਾ ਹੁੰਦਾ ਹੈ, ਕਿਉਂਕਿ ਹੋਰ ਪੌਦੇ ਰਾਤ ਦੇ ਵੇਲੇ ਆਕਸੀਜਨ ਨਹੀਂ ਛੱਡਦੇ। ਇਹ ਸੌਣ ਵਾਲੇ ਕਮਰੇ ਦੇ ਵਿੱਚ ਰੱਖਣ ਦੇ ਲਈ ਉੱਤਮ ਵਿਕਲਪ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੈਕਟਸ ਦਾ ਪੌਦਾ ਹੈਗਾ ਤਾਂ ਤੁਸੀਂ ਬਹੁਤ ਲੱਕੀ ਹੋਵੋਗੇ। ਜੇਕਰ ਤੁਹਾਡੇ ਘਰ ਦੇ ਵਿੱਚ ਕੈਕਟਸ ਦਾ ਪੌਦਾ ਨਹੀਂ ਲੱਗਿਆ ਤੇ ਅੱਜ ਹੀ ਤੁਸੀਂ ਕੈਕਟਸ ਦਾ ਪੌਦਾ ਜ਼ਰੂਰ ਲਗਾਓ ਤੇ ਇਹ ਰਾਮਬਾਣ ਤੇ ਲਾਭਕਾਰੀ ਫਾਇਦੇ ਤੁਸੀਂ ਲੈ ਸਕਦੇ ਹੋ।